ਸਾਡੇ ਦੇਸ਼ 'ਚ ਸਭ ਨਾਲੋਂ ਪਹਿਲਾਂ ਕੈਂਸਰ ਦਾ ਇਲਾਜ ਕਰਨ ਵਾਲਾ ਸੈਂਟਰ ਹੋਮੀ ਭਾਬਾ। ਕਿੰਨਾ ਕੁ ਖਰਚਾ ਆਉਂਦਾ ਵੀਰੇ ਇੱਥੇ ਤੁਹਾਡਾ?
ਇੱਥੇ ਬਹੁਤ ਘੱਟ ਹੈ ਜੀ, ਲੋਕ ਦਵਾਈਆਂ ਦਾ ਬਹੁਤ ਘੱਟ ਖਰਚਾ।
ਦਵਾਈਆਂ ਦਾ ਬਹੁਤ ਘੱਟ ਹੈ।
ਬਹੁਤ ਘੱਟ।
ਬਾਬਾ ਜੀ, ਕਿਵੇਂ ਲੱਗਦਾ ਤੁਹਾਨੂੰ ਹਸਪਤਾਲ ਇਹ?
ਠੀਕ ਲੱਗਦਾ ਜੀ, ਬਹੁਤ ਵਧੀਆ ਜੀ।
ਲੁਧਿਆਣੇ ਵਾਲਿਆਂ ਦੀ ਲੁੱਟ ਨਾਲੋਂ ਵਧੀਆ ਉਰੇ ਹੋਮੀ ਭਾਬਾ 'ਚ?
ਬਹੁਤ, ਰੇਟ ਬਹੁਤ ਸਸਤਾ ਜੀ ਇਹਨਾਂ ਦਾ।
ਸਸਤਾ ਹੈ?
ਹਾਂ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਵੀਰੇ?
ਕੁਲੀ ਪਿੰਡ ਤੋਂ ਆਏ, ਕੁਲੀ।
ਇਹ ਰਾਣਾ ਸਾਹਿਬ ਕੋਲ?
ਹਾਂਜੀ, ਹਾਂਜੀ।
ਕੀ ਨਾਮ ਹੈ ਵੀਰ ਦਾ?
ਮੇਰਾ ਨਾਮ ਗੁਰਦਰਸ਼ਨ ਹੈ ਜੀ।
ਲੋਕਾਂ ਨੂੰ ਜਾਗਰੂਕਤਾ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਇੱਥੇ ਜਿਹੜਾ ਹੋਮੀ ਭਾਬਾ ਕੈਂਸਰ ਹਸਪੀਟਲ, ਇੱਥੇ ਜਿਹੜੇ ਪੇਸ਼ੈਂਟ ਹੋਣ, ਉਹਨਾਂ ਦੀ ਲੁੱਟ ਤੋਂ ਬਚਣਗੇ।
ਕਰਜ਼ੇ ਤੋਂ ਬਚ ਸਕਦਾ ਬੰਦਾ?
ਕਰਜ਼ੇ ਤੋਂ ਵੀ ਬਚਣਗੇ।
ਠੀਕ ਹੈ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਰਣਜੀਤ ਸਿੰਘ ਆ ਜੀ।
ਵਾਹ ਜੀ ਵਾਹ, thank you. ਦੱਸਣਾ ਚਾਹੁੰਦੇ ਹੋ?
ਇੱਥੇ ਮੰਨ ਲਓ ਟ੍ਰੀਟਮੈਂਟ ਬੈਸਟ ਹੈ ਸਾਰਿਆਂ ਨਾਲੋਂ ਤੇ ਰੇਟ ਬਹੁਤ ਜਾਇਜ਼ ਨੇਗੇ ਬਾਕੀ ਹੋਰ ਹਸਪਤਾਲਾਂ ਨਾਲੋਂ।
ਆਯੁਸ਼ਮਾਨ ਕਾਰਡ ਚੱਲਦਾ?
ਆਯੁਸ਼ਮਾਨ ਕਾਰਡ ਵੀ ਚੱਲਦਾ ਵਾ ਤੇ ਬਾਕੀ ਜਿਹੜੇ ਉਹ ਇਹਨਾਂ ਦੇ ਜਿੰਨੇ ਕੋਲ ਆਯੁਸ਼ਮਾਨ ਕਾਰਡ ਨਹੀਂ ਵੀ ਹੈਗਾ ਗਾ, ਕੋਈ ਵੀ ਕਾਰਡ ਨਹੀਂ ਹੈਗਾ, ਉਹਨਾਂ ਦਾ ਰੇਟ ਵੀ ਬਹੁਤ ਘੱਟ ਲੈਂਦੇ ਆ ਇਹ।
ਅੱਛਾ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਹਰਦੀਪ, ਬਰਨਾਲੇ ਤੋਂ ਜੀ ਮੈਂ।
ਬਰਨਾਲੇ ਤੋਂ? ਠੀਕ ਹੈ ਮਰੀਜ਼ ਆਪਣਾ?
ਪੂਰਾ ਘੈਂਟ ਹੈ ਜੀ।
ਆਉਣਾ ਚਾਹੀਦਾ ਪੰਜਾਬੀਆਂ ਨੂੰ?
ਇੱਥੇ ਹੀ ਆਉਣਾ ਚਾਹੀਦਾ, ਹੋਰ ਕਿਤੇ ਨਹੀਂ ਜਾਣਾ ਚਾਹੀਦਾ।
ਨਹੀਂ ਤਾਂ ਮਾਰਿਆ ਜਾਊ ਕਰਜ਼ੇ 'ਚ।
ਹਾਂ ਹਾਂ, ਨਹੀਂ ਤਾਂ ਮਰ ਜਾਊਗਾ ਜੀ।
Thank you by, thank you. ਮੈਂ ਗਾਹੇ ਬਗਾਹੇ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਰਹਿਣਾ ਵੀ ਸਰਕਾਰੀ ਹਸਪਤਾਲਾਂ 'ਚ ਜਾਇਆ ਕਰੋ, ਪਰ ਟਾਟਾ ਨੇ ਸਾਨੂੰ ਇੱਕ ਹੋਮੀ ਭਾਬਾ ਵੀ ਦਿੱਤਾ ਹੋਇਆ। ਮੈਂ ਸਰਕਾਰੀ ਉਹ ਨਹੀਂ ਕਹਿੰਦਾ ਵੀ ਤੁਸੀਂ ਜ਼ਿਲ੍ਹਾ ਹਸਪਤਾਲਾਂ 'ਚ ਫਿਰੀ ਜਾਓ, ਮੈਂ ਸਰਕਾਰੀ ਕਹਿਣਾ ਏਮਜ਼ ਜਾਂ ਪੀਜੀਆਈ ਜਾਂ 77 ਸੈਕਟਰ 'ਚ ਪੰਜਾਬ ਸਰਕਾਰ ਨੇ ਖੋਲ੍ਹ ਕੇ ਦਿੱਤਾ ਹੋਇਆ ਲੀਵਰ ਦਾ, ਜਾਂ ਡਾਕਟਰ ਰਾਜ ਬਹਾਦਰ ਜੀ ਦਾ ਜੋ ਸਪਾਈਨ ਸਰਜਨ ਨੇ ਹਜ਼ਾਰਾਂ ਜਾਨਾਂ ਬਚਾਈਆਂ ਨੇ। ਮੈਂ ਕਿੰਨੇ ਹੀ ਤੁਹਾਨੂੰ ਹਸਪਤਾਲ ਗਿਣਾ ਸਕਦਾ ਇੰਡੀਆ ਦੇ ਵਿੱਚ, ਜਿੱਥੇ ਸਹੂਲਤਾਂ ਮਿਲ ਸਕਦੀਆਂ ਨੇ, ਜਿੱਥੇ ਲੁੱਟ ਤੋਂ ਬੰਦਾ ਬਚ ਸਕਦਾ ਹੈ। ਉਹਨਾਂ ਦੇ ਵਿੱਚ ਇੱਕ ਹਸਪਤਾਲ ਹੈ ਇਹ ਸਾਡਾ ਹੋਮੀ ਭਾਬਾ। ਕੁਛ ਨਹੀਂ ਕਰਨਾ, ਪਹਿਲਾਂ ਟਾਟਾ ਹਸਪਤਾਲ ਜਿਹੜਾ ਸੰਗਰੂਰ ਵਾਲਾ ਹੈ, ਉਹਦੇ 'ਚ ਦਿਖਾਉਣਾ ਹੈ। ਜੇ ਉਹਨਾਂ ਨੂੰ ਲੱਗੇ ਵੀ ਸਾਡੇ ਵੱਸ ਦਾ ਰੋਗ ਨਹੀਂ ਕੈਂਸਰ, ਤਾਂ ਚੁੱਪ ਕਰਕੇ ਉਹ ਰੈਫਰ ਕਰ ਦਿੰਦੇ ਨੇ। ਜਿਹੜਾ ਟੀਕਾ 3000 ਦਾ ਲੱਗਦਾ ਪ੍ਰਾਈਵੇਟ, ਇੱਥੇ 27 ਰੁਪਈਏ ਦਾ ਹੈ। ਜਿਹੜਾ ਆਪਾਂ ਲੈਂਦੇ ਨਹੀਂ, ਭਾਫ ਲੈਂਦੇ ਆ, ਉਹ ਨੱਕ ਨੂੰ ਨੈਬੂਲਾਈਜ਼ਰ ਵਾਲਾ ਲਾਉਂਦੇ ਆ, 200 ਰੁਪਈਏ ਦਾ ਮਿਲਦਾ ਹੈ, ਇੱਥੇ 13 ਰੁਪਈਏ ਦਾ ਹੈ। ਇਹ ਦਵਾਈਆਂ ਨੇ ਜਿਹੜੀਆਂ ਉਹ ਬਾਹਰੋਂ ਲੈਂਦੇ ਨੇ, ਜਿਹੜੀ ਕੋਈ ਨਾ ਇਹ ਹੋਵੇ ਇੱਕ ਅੱਧੀ, ਨਹੀਂ ਤਕਰੀਬਨ ਤਕਰੀਬਨ ਦਵਾਈਆਂ ਇਹਨਾਂ ਕੋਲੇ ਹੁੰਦੀਆਂ ਨੇ। ਤੇ ਜਿਹੜੀ ਇੱਕ ਅੱਧੀ ਦੁਕਾਨ ਬਾਹਰ ਵੀ ਹੈ, ਉਹਨੂੰ ਵੀ ਕੰਟਰੋਲ ਰੇਟ ਦੇਣਾ ਪੈਂਦਾ ਹੈ, ਕਿਉਂਕਿ ਅੰਦਰ ਰੇਟ ਬਹੁਤ ਘੱਟ ਨੇ। ਦੇਖੋ ਕਿੱਡਾ ਵੱਡਾ ਹਸਪਤਾਲ ਹੈ ਇਹ ਹੋਮੀ ਭਾਬਾ ਵਾਲਿਆਂ ਦਾ, ਜਿਹੜਾ ਪੰਜਾਬ ਦੀਆਂ ਬਿਲਕੁਲ ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜੜ੍ਹਾਂ 'ਚ ਹੈ ਤੇ ਪੰਜਾਬੀ ਇੱਥੇ ਜਾਣੋਂ ਅਵੇਸਲੇ ਹੋ ਜਾਂਦੇ ਨੇ। ਹੁਣ ਤੁਸੀਂ ਕਹੋਗੇ ਵੀ ਮਰੀਜ਼ ਇੱਥੇ ਕਿਹੜਾ ਆਉਂਦਾ? ਇੱਥੇ ਹੁਣ ਮਰੀਜ਼ ਆਉਂਦੇ ਨੇ ਜਿਹੜੇ ਟਾਟਾ 'ਚ ਇਲਾਜ ਕਰਾਉਂਦੇ ਨੇ, ਜਿਨ੍ਹਾਂ ਨੂੰ ਹਾਇਰ ਇਲਾਜ ਦੀ ਲੋੜ ਹੈ।
ਉਹ ਇੱਥੇ ਆਉਂਦੇ ਨੇ। ਇੱਥੇ ਸਾਰੀਆਂ ਸਹੂਲਤਾਂ ਨੇ, ਪਰ ਸਿੱਧੀ OPD ਵੀ ਹੈਗੀ ਹੈ ਇੱਥੇ। ਜੇ ਕੋਈ ਮਰੀਜ਼ ਆਪਦੇ ਪਰਿਵਾਰ ਦੇ ਕੈਂਸਰ ਦਾ ਇਲਾਜ ਕਰਾਉਣਾ ਚਾਹੁੰਦਾ ਤਾਂ ਉਹਨਾਂ ਨੂੰ ਜ਼ਿਆਦਾ ਭੀੜ ਵਾਲੀਆਂ ਜਗ੍ਹਾ 'ਤੇ, ਜਿਵੇਂ ਹੁਣ ਪੀਜੀਆਈ ਭੀੜ ਬਹੁਤ ਹੈ, ਇੱਥੇ ਮੈਂ ਦੇਖਿਆ, ਇੱਥੇ ਇਹਨਾਂ ਨੇ ਫੂਡ ਪਾਈਪ ਦਾ ਆਪਰੇਸ਼ਨ ਵੀ ਕੀਤਾ ਹੋਇਆ ਕਈ ਮਰੀਜ਼ਾਂ ਨੂੰ ਮੈਂ ਮਿਲਿਆ, ਬ੍ਰੇਨ ਦਾ ਆਪਰੇਸ਼ਨ ਵੀ, ਕਾਫੀ ਆਪਰੇਸ਼ਨ ਇਹ ਹੋਮੀ ਭਾਬਾ 'ਚ ਕਰੀ ਜਾਂਦੇ ਨੇ ਤੇ ਸਸਤੇ ਰੇਟਾਂ 'ਤੇ। ਲੁਧਿਆਣੇ ਪਟਿਆਲੇ ਦੀ ਲੁੱਟ ਨਾਲੋਂ ਬਹੁਤ ਚੰਗਾ ਹਸਪਤਾਲ ਹੈ। ਆਹ ਨਿਊ ਚੰਡੀਗੜ੍ਹ ਦੇ ਵਿੱਚ ਸਮਝ ਲਓ ਇਹ ਬ੍ਰਾਂਚ ਹੈ ਹੋਮੀ ਭਾਬਾ ਦੀ। ਹੋਮੀ ਭਾਬਾ ਦਾ ਮੇਨ ਹਸਪਤਾਲ ਬੰਬੇ ਹੈ, ਜਿਹਨੇ ਸਾਰਿਆਂ ਨਾਲੋਂ ਪਹਿਲਾਂ ਕੈਂਸਰ ਦਾ ਇਲਾਜ ਕੀਤਾ। ਹੁਣ ਤੁਸੀਂ ਕਹੋਗੇ ਵੀ ਸਾਰਿਆਂ ਨਾਲੋਂ ਪਹਿਲਾਂ, ਵੀਰ ਜੀ, ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਹੋਮੀ ਭਾਬਾ ਸੀ ਜਿਹੜੇ ਵਿਗਿਆਨਕ, ਇਹਨਾਂ ਨੇ ਕੈਂਸਰ ਦਾ ਇਲਾਜ ਲੱਭਿਆ ਸੀਗਾ, ਰੇਡੀਏਸ਼ਨ, ਰੇਡੀਓਥੈਰੇਪੀ। ਤੇ ਫਿਰ ਉਹਨਾਂ ਦੇ ਕੋਲੇ ਤਾਂ ਸਾਰੀ ਟੈਕਨੀਕ ਹੋਊਗੀ। ਉਹ ਅੱਜ ਪੰਜਾਬ 'ਚ ਡਾਕਟਰ ਕਿੰਨੇ ਮਰਜ਼ੀ ਲੁੱਟੀ ਜਾਣ ਲੋਕਾਂ ਨੂੰ ਲੁਧਿਆਣੇ, ਪਟਿਆਲੇ, ਜਲੰਧਰ, ਪਰ ਉਹਨਾਂ ਕੋਲੇ ਟੈਕਨੀਕ ਨਹੀਂ। ਲੇਕਿਨ ਹੋਮੀ ਭਾਬਾ ਕੋਲੇ ਟੈਕਨੀਕ ਹੈਗੀ ਤੇ ਇਹ ਤੋਂ ਫਾਇਦਾ ਉਠਾਇਆ ਕਰੋ, OPD ਕਰਿਆ ਕਰੋ ਹੋਮੀ ਭਾਬਾ ਦੀ।